ਆਪ ਜੀ ਮਹਾਂਪੁਰਸ਼ਾਂ ਦੀ ਯਾਦ ਵਿੱਚ ਜੁੜ ਬੈਠੇ ਹੋ। Sant Baba ajmer singh ji ਰੱਬ ਜੀ, ਉਹਨਾਂ ਦੀ ਪਵਿੱਤਰ ਯਾਦ ਵਿੱਚ ਜੁੜ ਬੈਠੇ ਹੋ। ਸੰਤ ਸ਼ਰਨ ਜੋ ਜਨ ਪਰੈ, ਸੋ ਜਨ
ਉਧਰਨਹਾਰ,
ਸੰਤ ਕੀ ਨਿੰਦਾ ਨਾਨਕਾ ਬਹੁੜ ਬਹੁੜ
ਅਵਤਾਰ।
ਸੰਤਾਂ ਦੀ ਸ਼ਰਨ ਵਿੱਚ ਕਿਵੇਂ ਆਈਏ? ਕਿਵੇਂ ਆਈਦਾ ਸੰਤਾਂ ਦੀ ਸ਼ਰਨ ਵਿੱਚ? ਸਰੀਰ ਕਰਕੇ ਤਾਂ ਲੱਖਾਂ ਲੋਕ ਸੰਤਾਂ ਕੋਲ ਬੈਠਦੇ ਨੇ, ਕੋਈ ਸੁਰਤ ਕਰਕੇ ਆਵੇ, ਕੋਈ ਸੁਰਤ ਕਰਕੇ ਆਵੇ, ਉਹ ਸ਼ਬਦ ਨਾਲ ਜੋੜ ਦਿੰਦੇ ਨੇ। ਲੋਕ ਕਹਿੰਦੇ ਨੇ ਸੰਤ ਰੱਬ ਨਾਲ ਮੇਲ ਦਿੰਦੇ ਨੇ। ਨਹੀਂ, ਫਿਰ ਸੁਣਨਾ ਜ਼ਰਾ। ਲੋਕ ਕਹਿੰਦੇ ਨੇ ਸੰਤ ਰੱਬ ਨਾਲ ਮੇਲ ਦਿੰਦੇ ਨੇ। ਨਹੀਂ, ਸੰਤ ਹੁੰਦੇ ਰੱਬ ਨੇ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਕਿਸੇ ਨੇ ਰੱਬ ਦੇ ਦਰਸ਼ਨ ਕਰਨੇ ਹੋਣ ਤੇ ਸੰਤਾਂ ਦੇ ਦਰਸ਼ਨ ਕਰੇ, ਪਰ ਕਿਵੇਂ ਪਤਾ ਲੱਗੇ? ਸਤਿਗੁਰ ਕਹਿੰਦੇ ਸੰਤ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੇ ਤੇਤਾ
ਤੇਤਾ ਬਖਿਆਨੈ।
ਤੁਸੀਂ ਕਿਵੇਂ ਪਛਾਣੋਗੇ ਸੰਤ ਨੂੰ? shrigurugranthsahibji ਸਵਾਲ ਕਰਦੇ ਨੇ, ਸੰਤ ਕੀ ਮਹਿਮਾ ਵੇਦ ਨਾ ਜਾਣੈ। ਬੜੇ ਗੁਰਮੁਖ ਪਿਆਰੇ ਬੈਠੇ ਨੇ ਆਪ ਜੀ। ਕਦੇ ਆਪਣੇ ਆਪ ਤੋਂ ਸਵਾਲ ਪੁੱਛਿਆ ਵੀ ਇਹਦੀ ਤਾਂ ਮੰਗ ਹੀ ਹੈ ਨਹੀਂ ਰੱਬ ਦੀ? ਪੁੱਛ ਕੇ ਆਓ ਜ਼ਰਾ ਅੰਦਰੋਂ, ਆਪਣੇ ਅੰਦਰ ਤਾਂ ਮੰਗ ਹੀ ਹੈ ਨਹੀਂ ਰੱਬ ਦੀ, ਤੇ ਜਿਸ ਦੀ ਮੰਗ ਹੀ ਹੈ ਨਹੀਂ ਉਹ ਮਿਲੇ ਕਿਵੇਂ? ਕਿਵੇਂ ਮਿਲ ਸਕਦਾ?
ਸਾਡੀ ਮੰਗ ਤਾਂ ਸੰਸਾਰ ਦੀ ਆ, ਪਰਿਵਾਰ ਦੀ ਆ, ਧਨ ਦੀ ਆ, ਕੁਰਸੀ ਦੀ ਆ, ਵਡਿਆਈ ਦੀ ਆ। ਸਾਡੀ ਮੰਗ ਰੱਬ ਦੀ ਕਿੱਥੇ ਆ? ਸਾਡੀ ਮੰਗ ਤੇ ਰੁਪਈਆਂ ਦੀ ਆ। ਬੜੇ ਗੁਰਮੁਖ ਸੱਜਣ ਬੈਠੇ ਹੋ ਆਪ ਜੀ, ਖਿਮਾ ਕਰ ਦੇਣਾ, ਗਲਾ ਨਹੀਂ ਕੰਮ ਕਰਦਾ, ਸਿਹਤ ਠੀਕ ਨਹੀਂ। ਰਾਮੂ ਔਲੀਆ ਜੀ ਨੂੰ, ਭਰਪੂਰ ਸਿੰਘ ਜੀ ਹੁਣਾਂ ਨੂੰ ਅਸੀਂ ਕਿਹਾ ਸੀ ਵੀ ਅਸੀਂ ਨਮਸਕਾਰ ਕਰਕੇ ਚੱਲ ਜਾਣਾ, ਪਰ ਕਹਿੰਦੇ ਪੰਜ ਸੱਤ ਮਿੰਟ ਤੁਸੀਂ ਦਰਸ਼ਨ ਹੀ ਕਰ ਜੋ ਸਾਧ ਸੰਗਤ ਦੇ। ਮੈਂ ਬੇਨਤੀ ਕਰ ਰਿਹਾ ਆਪ ਜੀ ਨੂੰ, ਅੰਦਰੋਂ ਪੁੱਛ ਕੇ ਹੈ ਤੇਰੀ ਮੰਗ ਵੀ ਹੈ ਰੱਬ ਦੀ? ਰੱਬ ਦੀ ਮੰਗ ਵੀ ਹੈ ਤੇਰੀ? ਤਾਂ ਮੰਗ ਹੀ ਹੈ ਨਹੀਂ। ਇਹਦੀ ਮੰਗ ਤੇ ਸੰਸਾਰੀ ਹੈ, ਨਿਰੰਕਾਰੀ ਨਹੀਂ। ਮਹਾਂਪੁਰਸ਼ਾਂ ਦੀ ਯਾਦ ਵਿੱਚ ਤੁਸੀਂ ਬੈਠੇ ਹੋ, ਗੁਰਦੁਆਰਾ ਸਾਹਿਬ ਬਣਾਏ, ਮਸੀਤ ਬਣਾਈ, ਮੰਦਿਰ ਬਣਾਏ, ਕਿਉਂਕਿ ਉਹਨਾਂ ਨੂੰ ਉਹਨਾਂ ਦੇ ਅੰਦਰ ਤਾਂ ਇੱਕ ਹੁੰਦਾ ਕੋਈ ਰੱਬ ਨਾਲ ਜੁੜ ਜਾਏ, ਕੋਈ ਮਸੀਤ ਸਮਝ ਕੇ ਜੁੜ ਜਾਏ, ਕੋਈ ਮੰਦਿਰ ਸਮਝ ਕੇ ਜੁੜ ਜਾਏ, ਕੋਈ ਗੁਰਦੁਆਰਾ ਸਾਹਿਬ ਸਮਝ ਕੇ ਜੁੜ ਜਾਏ। ਪਰ ਦੱਸ ਤੂੰ ਜੁੜਿਆ ਕਿੱਥੇ ਆ? ਇਹ ਦੱਸ, ਤੂੰ ਕਹਿੰਦਾ ਮਨ ਟਿਕਦਾ ਨਹੀਂ, ਮਨ ਜੁੜਦਾ ਨਹੀਂ, ਕਿਤੇ ਤਾਂ ਜੁੜਿਆ ਹੀ ਹੈ ਨਾ। ਫਿਰ ਬੇਨਤੀ ਸੁਣਨੀ, ਕੌਣ ਕਹਿੰਦਾ ਮਨ ਲੱਗਦਾ ਨਹੀਂ? ਲੱਗਾ ਤਾਂ ਹੋਇਆ, ਧੀਆਂ ਪੁੱਤਰਾਂ 'ਚ ਲੱਗਾ ਹੋਇਆ, ਧਨ 'ਚ ਲੱਗਾ ਹੋਇਆ, ਪਰਿਵਾਰ 'ਚ ਲੱਗਾ ਹੋਇਆ। ਐਵੇਂ ਪਖੰਡ ਕਰਦਾ ਹੈ, ਕਹਿੰਦਾ ਲੱਗਾ ਨਹੀਂ ਹੋਇਆ, ਖੁੱਭਿਆ ਪਿਆ। ਖੁੱਭਾ ਪਿਆ ਤੇ ਪੱਟਣਾ ਸੀ ਇਹਨੂੰ, ਤੇ ਪੱਟਣਾ ਕਹਿੰਦੇ ਸੀ ਸੰਤਾਂ ਨੇ, ਤੇ ਇਹਨੂੰ ਕੋਈ ਸੰਤ ਲੱਗਦਾ ਨਹੀਂ। ਵੱਡੀ ਸਮੱਸਿਆ, ਇਹਦੀ ਨਜ਼ਰ ਵਿੱਚ ਸੰਤ ਕੋਈ ਹੈ ਹੀ ਨਹੀਂ। ਪਰ ਪਾਤਸ਼ਾਹ ਕਹਿੰਦੇ ਨੇ, ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ, ਹਮ ਸੰਤਨ ਸਿਉ ਬਨ ਆਈ। ਇਹ ਤਾਂ ਕੰਮ ਕਢਾਉਣਾ ਆਉਂਦਾ ਸੰਤਾਂ ਤੋਂ ਵੀ। ਇਹਨਾਂ ਨੇ ਸੰਤਾਂ ਤੋਂ ਕੁਛ ਨਹੀਂ ਲੈਣਾ ਦੇਣਾ, ਅਸੀਂ ਕੁਛ ਨਹੀਂ ਲੈਣਾ ਦੇਣਾ ਸੰਤਾਂ ਤੋਂ। ਇਹਦਾ ਕੰਮ ਅੜਿਆ ਕਿਤੇ, ਧੰਦਾ ਅੜਿਆ, ਇਸ ਕਰਕੇ ਆਇਆ ਏ।
ਸੌਦਾ ਪ੍ਰੇਮ ਦਾ ਸੀ, ਇਹ ਪਦਾਰਥਾਂ ਨਾਲ ਸੌਦਾ ਕਰਦਾ। ਪ੍ਰੇਮ ਵਿੱਚ ਸਭ ਕੁਝ ਦੇਣਾ ਹੀ ਹੁੰਦਾ, ਲੈਣਾ ਕੁਝ ਵੀ ਨਹੀਂ ਹੁੰਦਾ। ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸਾਰਾ ਸੰਸਾਰ ਮਨਾ ਰਿਹਾ। ਸੰਤ ਕੀ ਕਰਦੇ ਨੇ ਅਸਲ ਵਿੱਚ? ਨਾਨਕ ਐਸੀ ਮਰਨੀ ਜੋ ਮਰੈ ਤਾਂ ਸਦ ਜੀਵਨ ਹੋਏ। ਆਪਣੇ ਲਈ ਮਿਟ ਜਾਣਾ ਕੋਈ ਵੱਡੀ ਗੱਲ ਨਹੀਂ। ਅੱਜ ਜਿੰਨੇ ਮੈਂ ਵੀ ਤੁਹਾਡੇ ਨਾਲ ਹੀ ਹਾਂ, ਆਪਣੇ ਲਈ ਮਰ ਮਿਟੇ ਅਸੀਂ, ਪਰ ਪਰਉਪਕਾਰੀ ਜਿਹੜੇ ਨੇ ਉਹ ਆਪਣੇ ਵੀ ਸਭ ਕੁਝ ਵਾਰ ਦਿੰਦੇ ਨੇ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਉਹ ਆਪਣਾ ਸਭ ਕੁਝ ਵਾਰ ਦਿੰਦੇ ਨੇ। ਤੇ ਖਿਆਲ ਰੱਖਣਾ ਉਹਨਾਂ ਦਾ ਕਿਸੇ ਬਰਾਦਰੀ ਨਾਲ, ਕਿਸੇ ਕੌਮ ਨਾਲ, ਕਿਸੇ ਇੱਕ ਨਾਲ ਪਿਆਰ ਨਹੀਂ ਹੁੰਦਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੈਫਾਬਾਦ ਗਏ। ਉੱਥੇ ਨਵਾਬ ਸੈਫੁਦੀਨ ਰਹਿੰਦਾ ਸੀ। ਬਹੁਤ ਸ਼ਰਧਾਲੂ ਸੀ ਧੰਨ ਗੁਰੂ ਨਾਨਕ, ਖਿਮਾ ਕਰਨਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਉਸ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਸੈਫਾਬਾਦ ਨੂੰ ਆ ਰਹੇ ਨੇ, ਔਰ ਪਤਾ ਲੱਗਾ ਵੀ ਘੋੜੇ ਤੇ ਸਵਾਰ ਹੋ ਕੇ ਆ ਰਹੇ ਨੇ। ਗੇਟ ਨੀਵਾਂ ਸੀ ਸੈਫੁਦੀਨ ਦਾ ਮਹਿਲ ਦਾ। ਕਹਿੰਦੇ ਪਾਤਸ਼ਾਹ ਨੂੰ ਉਤਰਨਾ ਪਏਗਾ ਘੋੜੇ ਤੋਂ। ਗੇਟ ਢਾਹ ਦਿੱਤਾ। ਇਤਿਹਾਸ ਸੁਣਾ ਰਿਹਾ। ਗੇਟ ਢਾਹ ਦਿੱਤਾ ਵੀ ਮੇਰੇ ਪਾਤਸ਼ਾਹ ਨੇ ਘੋੜੇ ਤੇ ਸਵਾਰ ਹੋ ਕੇ ਆਉਣਾ, ਚੜ੍ਹੇ ਘੋੜੇ ਅੰਦਰ ਆਉਣ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਔਰ ਢਾਈ ਮਹੀਨੇ ਪਾਤਸ਼ਾਹ ਜੀ ਉੱਥੇ ਰਹੇ ਸੈਫੁਦੀਨ ਦੇ ਕੋਲ। ਇਹ ਔਰੰਗਜ਼ੇਬ ਦੀ ਭੂਆ ਦਾ ਪੁੱਤਰ ਹੈ। ਉਸ ਦੀ ਨਿਰਵੈਰਤਾ ਦੇਖੋ ਮਾਲਕ ਦੀ। ਉਹਨੂੰ ਕਿਸੇ ਤੋਂ ਭੈ ਨਹੀਂ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਓਹੋ ਕਉ ਨਾਨਕ ਸੁਨ ਰੇ ਮਨਾ ਗਿਆਨੀ
ਤਾਹਿ ਵਿਖਾਨ।
ਤੁਸੀਂ ਮਨ ਨੂੰ ਕਿਹਾ ਕਰੋ, ਮਨਾ ਤੂੰ ਸੁਣ ਗੁਰੂ ਦੇ ਬਚਨ, ਸੁਣ ਗੁਰੂ ਦੀ ਬਾਣੀ ਸੁਣ।
ਤੂੰ ਸੁਣ। ਪਾਤਸ਼ਾਹ ਬਾਰ-ਬਾਰ ਕਹਿੰਦੇ ਨੇ, ਕਹੋ ਨਾਨਕ ਸੁਣ ਰੇ ਮਨਾ। ਸੌਦਾ ਤੇ ਮਨ ਦਾ ਆ, ਮਨ ਹੀ ਵੇਚਣਾ ਸੀ। ਇਹ ਦੱਸੋਗੇ ਮਨ ਕਿੱਥੇ ਰਹਿੰਦਾ? ਬੈਠੇ ਉਹਨਾਂ ਨੂੰ ਹਾਜ਼ਰ ਕਰਨਾ ਇੱਥੇ, ਇਹਨੂੰ ਪੁੱਛਣਾ ਵੀ ਰੋਜ਼ ਕਿੱਥੇ ਰਹਿੰਦੇ ਹੋ? ਰੋਜ਼ ਖਿਲ ਰਿਹਾ ਫਿਰਦਾ। ਇਹ ਤਾਂ ਸਮਾਂ ਪਾਸ ਕਰਨ ਆਉਂਦਾ, ਇਹਨੂੰ ਨਹੀਂ ਪਤਾ ਕੀ ਲੈਣ ਆਇਆ ਇੱਥੇ। ਜਿੱਥੇ ਬੈਠਾ ਮਹਾਂਪੁਰਸ਼ਾਂ ਦੇ ਯਾਦ ਵਿੱਚ ਅਸੀਂ ਬੈਠੇ ਹਾਂ, ਸਾਨੂੰ ਨਹੀਂ ਪਤਾ ਅਸੀਂ ਕੀ ਲੈਣ ਆਏ ਹਾਂ। ਜਿਸ ਦਿਨ ਇਹ ਪਤਾ ਲੱਗ ਜਾਂਦਾ, ਉਸ ਦਿਨ ਫਿਰ ਜਿਹੜਾ ਸੰਸਾਰ ਹੈ ਕਾਂ ਦੀ ਬਿੱਠ ਵਰਗਾ ਲੱਗਦਾ। ਫਿਰ ਸੁਣਨਾ ਜ਼ਰਾ, ਕਾਂ ਦੀ ਬਿੱਠ ਵਰਗਾ ਲੱਗਦਾ ਏ ਸੰਸਾਰ ਜਦ ਸੱਚ ਸਮਝ ਆ ਜਾਂਦਾ। ਮੈਂ ਬੇਨਤੀ ਕਰ ਰਿਹਾ ਸੀ, ਨਵਾਬ ਸੈਫੁਦੀਨ ਨੇ ਇੱਕ ਸਪੈਸ਼ਲ ਆਪਣੇ ਮਹਿਲ ਦੇ ਅੰਦਰ ਇੱਕ ਸਥਾਨ ਬਣਾਇਆ। ਦੂਜੇ ਪਾਸੇ ਮਸਜਿਦ ਸੀ ਜਿੱਥੇ ਉਹ ਆਪ ਨਮਾਜ਼ ਪੜ੍ਹਦੇ ਸੀ। ਪਾਤਸ਼ਾਹ ਪੁੱਛਣ ਲੱਗੇ, ਇਹ ਕੀ ਬਣਾਇਆ ਸੈਫੁਦੀਨ? ਕਹਿੰਦੇ ਮਹਾਰਾਜ ਆਪ ਜੀ ਨੇ ਆਉਣਾ ਸੀ, ਆਪ ਜੀ ਦੀ ਬੰਦਗੀ ਲਈ, ਸਿਮਰਨ ਲਈ ਇਹ ਮੈਂ ਅਲੱਗ ਕਮਰਾ ਬਣਾਇਆ। ਪਾਤਸ਼ਾਹ ਕਹਿੰਦੇ ਸੈਫੁਦੀਨ ਆ ਪਹਿਲੇ ਹੀ ਬਣੀ ਹੋਈ ਸੀ, ਇਹਦੇ 'ਚ ਬੈਠ ਕੇ ਕਰ ਲੈਂਦੇ। ਆਖੋ ਸਤਨਾਮ
ਵਾਹਿਗੁਰੂ।
ਇੱਟਾਂ ਨਾਲ ਮੱਥਾ ਨਹੀਂ ਮਾਰਦੇ ਰੱਬ ਦੇ ਪਿਆਰੇ, ਖਿਆਲ ਰੱਖਣਾ ਜ਼ਰਾ। ਇੱਟਾਂ ਤੋਂ ਪਰੇ ਹੁੰਦੇ ਈਸ਼ਵਰ ਨੂੰ ਮਿਲਣ ਲਈ। ਕਿ ਲੋੜ ਕੀ ਸੀ, ਆ ਪਹਿਲੇ ਬਣੀ ਸੀ, ਉਹਦੇ ਵਿੱਚ ਹੀ ਬੈਠ ਕੇ nitnem ਸਿਮਰਨ ਕਰ ਲੈਂਦੇ। ਸਣੇ ਘੋੜੇ ਅੰਦਰ ਪਾਤਸ਼ਾਹ ਜੀ ਨੂੰ ਲਿਆਂਦਾ। ਪੁੱਛਦੇ ਪਾਤਸ਼ਾਹ ਕਿੱਥੇ ਪ੍ਰਯੋਜਨ ਕੀ ਆਪ ਜੀ ਦੇ ਆਉਣ ਦਾ? ਕਹਿੰਦੇ ਅਸੀਂ ਦਿੱਲੀ ਚੱਲੇ ਹਾਂ, ਦਿੱਲੀ ਚੱਲੇ ਹਾਂ। ਕਹਿੰਦੇ ਨਹੀਂ ਮਹਾਰਾਜ ਦਿੱਲੀ ਨਾ ਜਾਇਓ, ਬਹੁਤ ਬੇਈਮਾਨ ਆਓ, ਸਿਰੇ ਦਾ ਬੇਈਮਾਨ ਹੈ, ਆਪਣੇ ਬਾਪ ਨੂੰ ਉਸਨੇ ਅੰਦਰ ਦੇ ਦਿੱਤਾ, ਭਰਾਵਾਂ ਨਾਲ ਦਗਾ ਕੀਤਾ। ਬੜਾ ਲੰਬਾ ਇਤਿਹਾਸ ਹੈ। ਤੁਸੀਂ ਕਦੇ shrigurugranthsahibji ਦੇ ਦਰਸ਼ਨ ਤਾਂ ਕਰਦੇ ਰਹਿੰਦੇ ਹੋਵੋਗੇ। ਸਤਿਗੁਰਾਂ ਨੇ ਵਾਹਿਗੁਰੂ ਸ਼ਬਦ ਸੋਲਾਂ ਵਾਰੀ ਲਿਖਿਆ shrigurugranthsahibji 'ਚ। ਆ ਧਿਆਨ ਦੇਣਾ ਜ਼ਰਾ। ਸਤਾਰਾਂ ਵਾਰ ਖੁਦਾ ਲਿਖਿਆ, ਅੱਲਾ ਛਿਆਲੀ ਵਾਰ ਲਿਖਿਆ, ਰਾਮ ਪੱਚੀ ਸੌ ਤੇਤੀ ਵਾਰ ਲਿਖਿਆ shrigurugranthsahibji ਵਿੱਚ, ਹਰੀ ਅੱਠ ਹਜ਼ਾਰ ਤਿੰਨ ਸੌ ਚੁਤਾਲੀ ਵਾਰ ਲਿਖਿਆ। ਤੂੰ ਕੋਈ ਵੀ ਜਪ ਲਾ, ਤੂੰ ਤਾਂ ਕਸਮ ਖਾਧੀ ਆ। ਇਹ ਨਾ ਕੋਈ ਕਵੇ ਨਾਮ ਜਪ ਸਿਮਰਨ ਕਰ nitnem ਕਰ, ਇਹ ਨਾ ਇਹਨੂੰ ਕੋਈ ਕਵੇ। ਇਹ ਤਾਂ ਇੱਕੋ ਹੀ ਗੱਲ ਰੋਜ਼ ਮੰਗਦਾ ਕਿ ਗੁਰੂ ਕੋਲ ਵੀ ਗੱਫੇ ਕਦੋਂ ਮਿਲਣਗੇ, ਗੱਫੇ ਕਦੋਂ ਮਿਲਣਗੇ। ਇਹਨੂੰ ਇਹ ਵੀ ਨਹੀਂ ਪਤਾ ਕਿ ਸੰਤ ਰੋਜ਼ ਕਹਿੰਦੇ ਨੇ ਵੀ ਨੰਗੇ ਆਉਂਦੇ ਇੱਥੋਂ ਤੇ ਨੰਗੇ ਹੀ ਜਾਂਦੇ ਨੇ। ਆ ਫਿਰ ਸੁਣਨਾ ਜ਼ਰਾ, ਨਾਂਗੇ ਆਵਣ ਨਾਂਗੇ ਜਾਣਾ ਕੋਈ ਨਾ ਰਹੇ
ਰਾਜਾ ਰਾਣਾ।
ਐਡਾ ਭੂਤ ਇਹਦੇ ਤੇ ਸਵਾਰ ਹੋਇਆ, ਸੁਣਦਾ ਹੀ ਨਹੀਂ ਗੁਰੂ ਦੀ ਗੱਲ, ਸੁਣਦਾ ਹੀ ਨਹੀਂ। ਪਾਤਸ਼ਾਹ ਕਹਿੰਦੇ ਕਿਆ ਜਾਣਾ ਕਿਵ ਮਰੇਂਗੇ, ਸਵਾਲ ਕਰਦੇ ਨੇ ਕੈਸਾ ਮਰਨਾ ਹੋਏ, ਸਵਾਲ ਹੈ ਕਿਵੇਂ ਜਾਣਾ ਪਏਗਾ ਅੰਤਮ ਸੇ। ਇਹ ਸ਼ੰਕਾ ਰੱਬ ਦੇ ਪਿਆਰਿਆਂ ਦੇ ਅੰਦਰ ਵੀ ਰਹੀ, ਪਰ ਜਿਨ੍ਹਾਂ ਦੀ ਸੁਰਤ ਜੁੜ ਗਈ ਸ਼ਬਦ ਦੇ ਨਾਲ, ਉਹ ਤਾਂ ਜੀਵਨ ਮੁਕਤ ਹੁੰਦੇ ਨੇ, ਉਹ ਤੇ ਜੀਵਨ ਮੁਕਤ ਹੁੰਦੇ ਨੇ। ਤੇ ਪਾਤਸ਼ਾਹ ਕਹਿੰਦੇ ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਰੱਬ ਯਾਦ ਰਹੇ ਫਿਰ ਸੌਖਾ ਮਰਨਾ ਹੋ ਜਾਣਾ ਤੇਰਾ। ਸੰਤ ਸਦਾ ਰਹਿਣਗੇ ਸੰਸਾਰ ਵਿੱਚ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ।
ਗੁਰ ਗੋਬਿੰਦ
ਓਹੋ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਵਾਰੀ ਗ੍ਰਿਫਤਾਰੀ ਹੋਈ, ਇੱਕ ਵਾਰੀ ਨਹੀਂ। ਕਾ ਕਿਰਪਾ ਕਰਿਓ ਮੈਂ ਹੁਣ ਸਮਾਪਤੀ ਕਰਾਂ, ਗਲਾ ਨਹੀਂ ਚੱਲ ਰਿਹਾ। ਸਭ ਤੋਂ ਪਹਿਲੀ ਗ੍ਰਿਫਤਾਰੀ ਧਮਤਾਨ ਵਿਖੇ ਹੋਈ। ਧਨਾਢ ਅਮੀਰ ਭਾਈ ਦਗੋ ਧਮਤਾਨ ਰਹਿੰਦੇ ਸੀ, ਪਾਤਸ਼ਾਹ ਜੀ ਦੇ ਅਨੰਨ ਸੇਵਕ ਸਨ। ਦੀਵਾਲੀ ਤੇ ਵਿਸਾਖੀ ਦੋ ਵੱਡੇ ਸਮਾਗਮ ਗੁਰੂ ਸਾਹਿਬ ਉੱਥੇ ਮਨਾਉਂਦੇ ਸੀ ਤੇ ਇਹ ਇਕੱਲਾ ਹੀ ਸੇਵਾ ਕਰਦਾ ਹੁੰਦਾ ਸੀ।
ਲੱਖਾਂ ਲੋਕਾਂ ਦਾ ਇਕੱਠ ਹੋ ਗਿਆ। ਦਿੱਲੀ ਦਰਬਾਰ ਨੂੰ ਪਤਾ ਲੱਗਿਆ ਵੀ ਜੇ ਲੱਖਾਂ ਲੋਕਾਂ ਦਾ ਇਕੱਠ ਹੋ ਗਿਆ, ਕੱਲ੍ਹ ਨੂੰ ਕੁਛ ਹੋਰ ਹੀ ਨਾ ਹੋ ਜਾਏ, ਕਿਉਂਕਿ ਕੁਰਸੀ ਦਾ ਬਹੁਤ ਡਰ ਆ। ਇਹ ਚਿੰਤਾ 'ਚ ਪਤਾ ਕਿਉਂ ਰਹਿੰਦਾ? ਤੇ ਪਾਤਸ਼ਾਹ ਨੂੰ ਕਹਿੰਦੇ ਚਿੰਤਾ ਤਾ ਕੀ ਕੀਜੀਏ ਜੋ ਅਨਹੋਣੀ ਹੋਏ। ਤੂੰ ਕਾਹਦੀ ਚਿੰਤਾ ਕਰਦਾ, ਆਖਰ ਦਿਨ ਛੱਡ ਕੇ ਜਾਣਾ ਪੈਣਾ, ਚਿੰਤਾ ਕਾਹਦੀ ਆ ਤੈਨੂੰ? ਅੱਜ ਜੋ ਕੁਝ ਮਿੱਟੀ ਇਕੱਠੀ ਕਰੀ ਫਿਰਦਾ, ਜਿੰਨੀ ਇਕੱਠੀ ਕਰੀ ਜਾਓਗੇ ਓਨੇ ਹੀ ਅੱਗੇ ਜਾਣਾ ਔਖਾ ਹੋ ਜਾਣਾ। ਮੈਂ ਬੇਨਤੀ ਕਰਦਾ shrigurugranthsahibji ਦੇ ਸਾਹਮਣੇ, ਜਾਣਾ ਬਹੁਤ ਔਖਾ ਹੋ ਜਾਣਾ ਤੇ ਜਾਣਾ ਪੈਣਾ ਆ। ਜਿੰਨੇ ਅਸੀਂ ਬੈਠੇ ਹਾਂ ਯਾਤਰੀ ਹਾਂ। ਕਦੇ ਆਇਆ ਤੁਹਾਨੂੰ ਖਿਆਲ ਵੀ ਆ ਅਸੀਂ ਸਭ ਯਾਤਰੀ ਹਾਂ ਤੇ ਯਾਤਰਾ ਕਿਸੇ ਵੇਲੇ ਵੀ ਸ਼ੁਰੂ ਹੋ ਸਕਦੀ ਆ? ਐਡਾ ਬੋਲਾ ਨਾ ਇਹਨੂੰ ਸੁਣਦਾ ਹੀ ਆ, ਨਾ ਇਹਨੂੰ ਦਿਸਦਾ ਹੀ ਆ। ਕਿਹਨੂੰ ਨਹੀਂ ਸੁਣਦਾ ਜੀ? ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੈ ਬਹੁ ਰੋਲ ਕਝੋਲਾ। ਇਹਨੂੰ ਨਹੀਂ ਸੁਣਦਾ, ਇਹਨੂੰ ਦਿਸਦਾ ਨਹੀਂ। ਐਸੀ ਗੱਲ ਨਹੀਂ ਇਹਨੂੰ ਦਿਸਦਾ ਨਹੀਂ, ਅੱਗੇ ਦਿਸਦਾ ਇਹਨੂੰ ਸਭ ਕੁਝ ਹੀ ਆ। ਜਿਹੜਾ ਮਚਲਾ ਹੁੰਦਾ ਨਾ, ਉਹਨੂੰ ਸਭ ਪਤਾ ਹੁੰਦਾ। ਉਹ ਕਹਿੰਦਾ ਕਰੀ ਜਾਣਦੇ, ਬਥੇਰਾ ਰੌਲਾ ਪਾਉਂਦੇ, ਅਸੀਂ ਜੋ ਅਸੀਂ ਤਾਂ ਮਰਜ਼ੀ ਕਰਨੀ ਆ। ਆਖੋ ਸਤਨਾਮ
ਵਾਹਿਗੁਰੂ।
ਖਿਆਲ ਰੱਖਣਾ ਜ਼ਰਾ। ਭਾਈ ਦਗੋ ਧਮਤਾਨ ਦਾ ਸਭ ਤੋਂ ਵੱਡਾ ਸੇਵਕ ਸੀ ਗੁਰੂ ਸਾਹਿਬ ਦਾ। ਆਲਮ ਖਾਨ ਰੋਹੇਲੇ ਨੇ ਗ੍ਰਿਫਤਾਰ ਕੀਤਾ, ਪਰ ਢਾਈ ਮਹੀਨੇ ਦੇ ਬਾਅਦ ਰਾਜਾ ਰਾਮ ਸਿੰਘ ਦੇ ਘਰੋਂ ਬੀਬੀ ਪਦਮਾ, ਉਹਦਾ ਰਾਜ ਦਰਬਾਰ ਵਿੱਚ ਬਹੁਤ ਪਹੁੰਚ ਸੀ ਔਰ ਪੁੱਜ ਕੇ ਸ਼ਰਧਾਲੂ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ। ਢਾਈਆਂ ਮਹੀਨਿਆਂ ਬਾਅਦ ਪਾਤਸ਼ਾਹ ਨੂੰ ਉੱਥੋਂ ਰਿਹਾ ਕਰ ਦਿੱਤਾ। ਆਗਰਾ ਵਿਖੇ ਦੂਜੀ ਗ੍ਰਿਫਤਾਰੀ ਹੋਈ ਸੋਲਾਂ ਸੌ ਸੱਤਰ ਵਿੱਚ। ਦੋ ਮਹੀਨੇ ਤੇਰਾਂ ਦਿਨ ਕੈਦ ਵਿੱਚ ਰਹੇ, ਪਰ ਸੈਫ ਖਾਨ ਦੇ ਰਸੂਖ ਨਾਲ ਬਾਹਰ ਆ ਗਏ। ਭਾਈ ਕਲਿਆਣੇ ਦੀ ਧਰਮਸ਼ਾਲਾ ਵਿੱਚ ਰਹੇ ਬਾਦਸ਼ਾਹ। ਔਰ ਤੀਸਰੀ ਜਿਹੜੀ ਗ੍ਰਿਫਤਾਰੀ ਸੀ ਮਲਕਪੁਰ ਰੰਗੜਾ, ਪਰਗਣਾ ਕਨੌਲਾ, ਥਾਣੇਦਾਰ ਮਿਰਜ਼ਾ ਨੂਰ ਮੁਹੰਮਦ ਖਾਨ ਰੋਪੜ ਵਾਲੇ ਨੇ ਸਿੱਖਾਂ ਸਮੇਤ ਗ੍ਰਿਫਤਾਰ ਕੀਤਾ ਤੀਜੀ ਵਾਰੀ। ਪਰ ਹੈਰਾਨੀ ਦੀ ਗੱਲ ਹੈ, ਆਪਣੇ ਲਈ ਤਾਂ ਕੁਝ ਵੀ ਨਹੀਂ, ਆਪਣੇ ਲਈ ਕੁਝ ਵੀ ਨਹੀਂ। ਤੇਰੇ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਣ ਹਰ ਸਿਉ
ਲੈਨ ਲਾਏ।
ਓਹੋ, ਸੋਲਾਂ ਸੌ ਸੱਤਰ ਵਿੱਚ ਇੱਕ ਫਰਮਾਨ ਜਾਰੀ ਕੀਤਾ ਔਰੰਗਜ਼ੇਬ ਨੇ, ਕੋਈ ਵੀ ਹਿੰਦੂ ਨਮਸਕਾਰ ਦੀ ਜਗ੍ਹਾ ਕੋਈ ਨਮਸਕਾਰ ਸ਼ਬਦ ਨਹੀਂ ਵਰਤੇਗਾ ਔਰ ਉਸ ਦੀ ਜਗ੍ਹਾ ਸਲਾਮ ਅਲੈਕਮ ਕਹੇਗਾ। ਫਰਮਾਨ ਜਾਰੀ ਕਰ। ਹੈਰਾਨੀ ਦੀ ਗੱਲ ਨਹੀਂ ਵੀ ਕਿਸੇ ਨੂੰ ਅਧਿਕਾਰ ਨਾ ਹੋਵੇ ਆਪਣੇ ਧਰਮ ਨੂੰ ਪ੍ਰੈਕਟਾਈਜ਼ ਕਰਨਾ, ਆਪਣੇ ਧਰਮ ਨੂੰ ਆਪਣੀ ਮਰਜ਼ੀ ਦੇ ਮੁਤਾਬਕ ਚੱਲਣਾ। ਔਰ ਇਕਹੱਤਰ ਵਿੱਚ ਪਟਵਾਰੀ, ਕਾਨੂੰਗੋ ਆਦਿ ਸਰਕਾਰੀ ਨੌਕਰੀ ਤੇ ਸਾਰੇ ਮੁਸਲਮਾਨ ਲਗਾਏ ਜਾਣ। ਇਹ ਪੰਡਤ ਪਹਿਲਾਂ ਸਾਫੀ ਖਾਂ ਕੋਲ ਗਏ, ਮੈਂ ਸਮਾਪਤੀ ਕਰਨ ਲੱਗਾ। ਔਰੰਗਜ਼ੇਬ ਉੱਥੇ ਨਹੀਂ ਸੀ, ਇਸ ਕਰਕੇ ਇਹ ਵਾਪਸ ਆ ਗਏ ਗੁਰੂ ਸਾਹਿਬ ਦੇ ਕੋਲ। ਜਿਹਦਾ ਕੋਈ ਦੁਨੀਆ ਵਿੱਚ ਨਹੀਂ ਹੁੰਦਾ, ਉਹਦਾ ਸਤਿਗੁਰ ਹੁੰਦਾ। ਖਿਆਲ ਰੱਖਣਾ ਜ਼ਰਾ। ਬਾਹੇ ਗਹੇ ਕੀ ਲਾਜ ਅਸ ਗੋਬਿੰਦ ਤੂੰ ਦੱਸੇਗਾ ਕਿਹਦੇ ਕੋਲ ਬਾਂਹ ਫੜਾਈ ਹੋਈ ਹੈ?
ਦਾਸ ਤੁਹਾਰ।
ਪੁੱਛ ਤੇ ਸਹੀ, ਤੇਰੀ ਬਾਂਹ ਕਿਹਨੇ ਫੜੀ ਹੈ? ਓਹੋ, ਨਾਨਕ ਐਸੀ ਮਰਨੀ ਜੋ ਮਰੈ ਤਾਂ ਸਦ ਜੀਵਨ ਹੋਏ। ਗੁਰੂ ਸਾਹਿਬ ਕਿਰਪਾ ਕਰਨ। ਜੇ ਗਲਾ ਥੋੜਾ ਬਹੁਤਾ ਵੀ ਕੰਮ ਕਰਦਾ ਹੁੰਦਾ ਤੇ ਆਪ ਜੀ ਨਾਲ ਸਾਂਝ ਪਾ ਲੈਣੀ ਸੀ। ਬਸ ਆਖਰੀ ਵਿਚਾਰ ਆਪ ਜੀ ਨਾਲ ਸਾਂਝ ਪਾਉਣਾ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਤਿੰਨੇ ਖੜੇ ਨੇ ਸਾਹਮਣੇ ਪਾਤਸ਼ਾਹ ਦੇ, ਔਰ ਇੱਕੋ ਹੀ ਬੇਨਤੀ ਕੀਤੀ, ਦਾਤਾ ਇੱਛਾ ਕੋਈ ਨਹੀਂ। ਆ ਸੁਣਨਾ ਜੀ ਜ਼ਰਾ, ਦਾਤਾ ਇੱਛਾ ਕੋਈ ਨਹੀਂ, ਬਸ ਇੱਕੋ ਹੀ ਬੇਨਤੀ ਹੈ, ਤੇਰੇ ਨਾਲ ਪ੍ਰੇਮ ਹੈ, ਦਿਲ ਕਰਦਾ ਤੇਰੇ ਤੇ ਕੁਰਬਾਨ ਹੋ ਜਾਈਏ। ਆਖੋ ਸਤਨਾਮ
ਵਾਹਿਗੁਰੂ।
ਦਾਤਾ ਤੇਰੇ ਤੋਂ ਕੁਰਬਾਨ ਹੋ ਜਾਈਏ, ਬਸ ਇੰਨੀ ਇੱਛਾ ਆ, ਹੋਰ ਦੁਨਿਆਵੀ ਕਿਸੇ ਪਦਾਰਥ ਦੀ ਇੱਛਾ ਨਹੀਂ। ਲੱਖਾਂ ਲੋਕ ਸਵੇਰ ਤੋਂ ਸ਼ਾਮ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਨੇ। ਲੱਖਾਂ ਲੋਕ, ਲੱਖਾਂ ਲੋਕ ਸਰੀਰ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਨੇ, ਪਰ ਕਰਮ ਤੇ ਕਰਤੂਤ ਕਰਕੇ ਲੱਖਾਂ ਵਿੱਚੋਂ ਕੋਈ ਇੱਕ ਅੱਧਾ ਹੈ ਜਿਹੜਾ ਸਤਿਗੁਰ ਦੇ ਨੇੜੇ ਹੈ। ਸੋ ਧੰਨਵਾਦ ਹੈ, ਸਮਾਂ ਲੈ ਗਿਆ ਆਪ ਜੀ ਦਾ। ਸਤਿਕਾਰਯੋਗ ਬਾਬਾ ਜੋਗਾ ਸਿੰਘ ਜੀ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਆਪ ਜੀ ਆਓ, ਸਮਾਂ ਜ਼ਿਆਦਾ ਲਗਾਓ, ਸੁਣ ਕੇ ਜਾਣਾ। ਬੰਦਿਆਂ ਨੂੰ ਤਾਂ ਸੁਣਦੇ ਹੀ ਰਹਿੰਦੇ ਹੋ ਦਿਨੇ ਰਾਤ, ਕਦੇ ਬਾਣੀ ਵੀ ਸੁਣ ਕੇ ਦੇਖ ਲਿਆ ਕਰੋ, ਕਦੇ ਸਤਿਗੁਰ ਨੂੰ ਵੀ ਸੁਣ ਕੇ ਦੇਖ ਲਿਆ ਕਰੋ। ਉਹਦੇ ਲਈ ਸਮਾਂ ਹੈ ਨਹੀਂ। ਓਹੋ, ਖਿਆਲ ਰੱਖਣਾ, ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਮਨ ਲੋਚੇ ਇਹੀ ਕਰਦਾ ਸਾਡਾ ਮਨ, ਮੈਂ ਵੀ ਤੁਹਾਡੇ ਨਾਲ ਹਾਂ।
ਸੰਗ ਜੋੜੀਐ, ਬੁਰਿਆਈਆਂ।
ਮਨ ਲੋਚੇ ਬੁਰਿਆਈਆਂ, ਗੁਰ ਸ਼ਬਦੀ ਗੁਰੂ ਸਾਹਿਬ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਖਿਮਾ।
ਇਹ ਮਨ ਹੋੜੀਐ।
ਫਤਿਹ ਸਾਂਝੀ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।